ਥਾਣੇ ਵਾਲਿਆਂ ਨੇ ਕਿਹਾ ਕਿ ਅਸੀਂ ਨਹੀਂ ਕਾਰਵਾਈ ਕਰ ਸਕਦੇ।
ਪਹਿਲਾਂ ਦੱਸਣਾ ਨੂੰ ਸਾਰੀ ਗੱਲ ਵੀ ਕੋਮਲਪ੍ਰੀਤ ਮਨਦੀਪ ਸਿੰਘ
ਨਹੀਂ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਮਕਬੂਲਪੁਰੇ ਦੇ ਰਹਿਣ ਵਾਲੇ ਆ।
ਸਾਰਾ ਮਸਲਾ ਕੀ ਹੈ ਜੀ?
ਮਸਲਾ ਹੈਗਾ ਮੇਰੇ ਭਰਾ ਦਾ, ਉਹਨੂੰ ਝੂਠਾ ਫਸਾਇਆ ਜਾਣ ਦਿਆ ਹੈਗਾ। ਆਪਾਂ ਸਬੂਤ ਵੀ ਦੇ ਕੇ ਆਏ ਆ ਵੂਮੈਨ ਸੈੱਲ ਦੇ ਵਿੱਚ। ਕੁੜੀ ਉਹਨਾਂ ਜੌਬ ਕਰਦੀ ਸੀ, ਉਹਨੇ ਆਪਣੀ ਮਾਂ ਨਾਲ ਰਲ ਕੇ ਕੁਝ ਥੋੜੀਆਂ ਬਹੁਤੀਆਂ ਰਿਕਾਰਡਿੰਗਾਂ ਲੈ ਕੇ ਤੇ ਰਿਕਾਰਡਿੰਗਾਂ ਤੋਂ ਇਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਉਹ ਰਿਕਾਰਡਿੰਗਾਂ ਜਦੋਂ ਬਾਜ਼ਾਰ 'ਚ ਵੀ ਮਿਲਦੀ ਤਾਂ ਵੀ ਉਹਦੇ ਫੋਨ ਆਉਣ ਰਹਿੰਦੇ ਸੀਗੇ। ਇੱਥੋਂ ਤੱਕ ਥਾਣੇ ਵਾਲਿਆਂ ਨੇ ਸਾਨੂੰ ਕੋਈ ਨਹੀਂ ਇਨਸਾਫ ਦਿੱਤਾ। ਇੰਸਪੈਕਟਰ ਸਾਹਿਬ ਨੇ ਕਿਹਾ ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਤੁਸੀਂ ਰਿਪੋਰਟ।
ਸਾਡਾ ਪਰਚਾ ਨਹੀਂ ਦਰਜ ਕੀਤਾ, ਸਾਡਾ ਪਰਚਾ ਦਰਜ ਨਹੀਂ ਕੀਤਾ।
ਅਸੀਂ ਇਨਸਾਫ ਮੰਗਦੇ, ਉਹਨੂੰ ਮਾਵਾਂ ਧੀਆਂ ਨੂੰ, ਉਹਦੇ ਪਿਓ ਨੂੰ ਅਰੈਸਟ ਕੀਤਾ ਜਾਵੇ। ਉਹਨਾਂ ਦੀਆਂ ਪੰਜ ਮਹੀਨੇ ਹੋ ਗਏ, ਪੰਜ ਮਹੀਨੇ ਹੋ ਗਏ ਸਾਨੂੰ
ਨਹੀਂ, ਉਹਨਾਂ ਵੱਲੋਂ ਬਲੈਕਮੇਲ ਕਿਵੇਂ ਕੀਤਾ ਜਾ ਰਿਹਾ?
ਬਲੈਕਮੇਲ ਦੱਸ ਕਿਸ ਕੀਤਾ ਜੀ?
ਬਲੈਕਮੇਲ ਕਰ। ਪਹਿਲਾਂ ਉਹਨੂੰ ਵਿਆਹ ਵਾਸਤੇ ਬਲੈਕਮੇਲ ਕੀਤਾ ਜਾ ਰਿਹਾ ਸੀ। ਵਿਆਹ ਤੋਂ ਸਾਡੇ ਘਰੇ ਆਈ ਆ, ਧੱਕੇ ਨਾਲ ਲੈ ਕੇ ਗਈ ਚੂੜੀਆਂ ਪਵਾਉਣ ਵਾਸਤੇ। ਕਹਿੰਦੀ ਨਾ ਆਏ ਅਸੀਂ ਮੈਂ ਸਿਰ ਖਿਲਾਰ ਜਾਣੇ ਸਾਰਿਆਂ ਦੇ। ਪ੍ਰਧਾਨਾਂ ਦੇ ਕਹਿਣ ਤੇ ਚੂੜੀਆਂ ਪਾਉਣ ਵਾਸਤੇ ਗਏ ਮੰਮੀ ਡੈਡੀ ਹੋਣੀ। ਚੂੜੀਆਂ ਪਾ ਕੇ ਬਾਅਦ 'ਚ ਫਿਰ ਸਾਡੇ ਘਰ ਆਣ ਕੇ ਕਹਿੰਦੀ ਕਿ ਮੁੰਡੇ ਦੇ ਕੁੜੀ ਦੇ ਨਾਂ ਤੇ ਫੇਰਿਆ ਤੇ ਪਹਿਲਾਂ ਜਾਇਦਾਦ ਕਰ ਦਿੱਤੀ ਜਾਵੇ ਜਿੱਥੇ ਅਸੀਂ ਰਹਿੰਦੇ। ਸਾਡਾ ਇੱਕ ਕਮਰਾ ਜਾ ਕੇ ਦੇਖ ਸਕਦੇ ਹੋ। ਕਹਿੰਦੇ ਕਿ ਇਹ ਸਾਰੀ ਉਹਦੇ ਨਾਂ ਤੇ ਇੱਕ ਫੇਰ ਫੇਰੇ ਹੋਣੇ ਚਾਹੀਦੇ। ਮੁੰਡਾ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ। ਉਹ ਚਲ ਕੇ ਕਹਿੰਦਾ ਕਿਤੇ ਮੈਨੂੰ ਝੂਠਾ ਫਸਾਉਂਦੇ ਆ। ਗਲਤੀ ਸਾਡੇ ਕੋਲ ਇਹ ਹੈਗੀ, ਉਹਨੇ ਦਰਖਾਸਤ ਕੋਈ ਨਹੀਂ ਦਿੱਤੀ। ਔਰ ਸਾਡੇ ਕੋਲ ਇਹੋ ਗਲਤੀ ਹੋ ਗਈ ਕਿ ਉਹਨੇ ਦਰਖਾਸਤ ਨਹੀਂ ਦਿੱਤੀ ਕਿ ਮੈਂ ਸਾਡੇ ਪਿਓ ਦੀ ਇੱਜ਼ਤ ਨਾਲ। ਹੁਣ ਸਾਡਾ ਪਿਓ ਹੀ ਮਰ ਗਿਆ, ਸਾਡੇ ਕੋਲ ਤੇ ਹੁਣ ਸਾਡੀ ਇੱਜ਼ਤ ਕੀ ਰਹਿ ਗਈ ਆ ਪਿੱਛੇ?
ਅੱਠ ਲੱਖ ਰੁਪਈਆ ਮੰਗਦੇ, ਪੈਂਤੀ ਹਜ਼ਾਰ।
ਅੱਠ ਲੱਖ ਰੁਪਇਆ, ਅੱਠ ਲੱਖ।
ਰਾਜੀਨਾਮਾ ਹੀ ਆ ਇਦਾਂ ਹੀ ਆ।
ਕ- ਰਾਜੀਨਾਮੇ ਦੇ ਨਾਂ ਤੇ ਸਾਨੂੰ ਬਾਰ-ਬਾਰ ਬੁਲਾ ਲੈਂਦੀ ਸੀ, ਕਦੀ ਕਿਤੇ ਬੁਲਾ ਲੈਂਦੀ, ਕਦੀ ਕਿਤੇ। ਅੱਠ ਲੱਖ ਰੁਪਏ ਦੀ ਮੰਗ ਕਰਦੀ ਸੀ, ਕਹਿੰਦੀ ਮੈਂ ਇੱਕ ਰੁਪਿਆ ਘੱਟ ਨਹੀਂ ਲੈਣਾ। ਆਪ ਮਾਵਾਂ ਧੀਆਂ ਸਾਰਾ ਟੱਬਰ ਜੌਬ ਤੇ ਜਾ ਰਿਹਾ, ਇ- ਇੰਨੀ ਵੀ ਨਹੀਂ ਸ਼ਰਮ ਕਰਦੇ, ਸਾਡੇ ਬੂਹੇ ਗਾੜੀਓਂ ਲੰਘ ਕੇ ਜਾਂਦੀ ਆ।
ਅੱਛਾ, ਉਹਨਾਂ ਵੱਲੋਂ ਅੱਠ ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ।
ਅੱਠ ਲੱਖ ਰੁਪਏ ਕੁੜੀ ਦੀ ਵੀ, ਕੁੜੀ ਦੀ ਮਾਂ ਦੀ ਵੀ ਅੱਠ ਲੱਖ ਦੀ ਡਿਮਾਂਡ ਸੀਗੀ। ਸਾਡੇ ਕੋਲ ਸਬੂਤ ਹੈਗੇ ਆ।
ਮੁੰਡਾ ਕਿੱਥੇ ਤੁਹਾਡਾ? ਮੁੰਡਾ ਕਿੱਥੇ?
ਮੁੰਡੇ ਸਾਡੇ ਨੂੰ ਵੀ ਇਹਨਾਂ ਨੇ ਜੇਲ੍ਹ 'ਚ ਪਹੁੰਚਾ ਦਿੱਤਾ ਹੋਇਆ ਵਾ।
ਮੁੰਡੇ ਨੂੰ ਜੇਲ੍ਹ 'ਚ ਭੇਜਤਾ।
ਕਹਿੰਦੀ ਸੀਗੀ ਕਿ ਮੈਂ ਮੈਂ ਆਪਣਾ ਫੈਸਲਾ ਵਾਪਸ ਲੈਣੀ ਆ, ਗੱਲ ਕਿਸੇ ਨਾਲ ਨਾ ਕਰੋ, ਮੈਂ ਕਿਸੇ ਪ੍ਰਧਾਨ ਨੂੰ ਨਹੀਂ ਬੁਲਾਉਣਾ ਚਾਹੁੰਦੀ, ਕੋਈ ਨਾ ਆਵੇ ਮੇਰੇ ਘਰ, ਤੁਸੀਂ ਆਓ ਮੇਰੇ ਘਰੇ ਆਓ, ਮੇਰੇ ਘਰੇ ਆ ਕੇ ਤੇ ਤੁਸੀਂ ਮੇਰੇ ਨਾਲ ਗੱਲ ਕਰ ਲਓ ਕਿ ਮੈਂ ਕਿੰਨੇ ਅੱਠ ਲੱਖ ਰੁਪਏ ਦੀ ਅੱਠ ਲੱਖ ਰੁਪਏ ਦੀ ਆਵਾਜ਼ ਦੇ ਕੇ ਕਹਿੰਦੀ ਕਿ ਮੈਂ ਇੱਕ ਰੁਪਇਆ ਘੱਟ ਨਹੀਂ ਜੋ ਦੇਣਾ।
ਤਿੰਨ ਸੌ ਛਿਹੱਤਰ ਦਾ ਪਰਚਾ ਲਾਤਾ।
ਪ੍ਰਸ਼ਾਸਨ ਵੱਲੋਂ ਕੋਈ ਆਇਆ ਗਿਆ? ਪ੍ਰਸ਼ਾਸਨ ਮੌਕੇ ਤੇ ਕੋਈ ਪਹੁੰਚ?
ਕਿਸੇ ਨੇ ਸਾਡੀ, ਅਸੀਂ ਵੂਮੈਨ ਸੈੱਲ ਵਿੱਚ ਬਹੁਤ ਧੱਕੇ ਖਾਦੇ। ਸਾਡੇ ਰਿਸ਼ਤੇਦਾਰ, ਸਾਡੇ ਆਂਢੀ ਗੁਆਂਢੀ ਸਾਡੇ ਨਾਲ ਜਾਂਦੇ ਰਹੇ ਆ, ਉਹ ਤੇ ਘੰਟਾ ਘੰਟਾ ਦੋ ਦੋ ਘੰਟੇ ਬੈਠ ਕੇ ਆਉਂਦੇ ਰਹੇ ਆ, ਪਰ ਸਾਡੀ ਉਹਨਾਂ ਨੂੰ ਅਸੀਂ ਫਿਰ ਹਾਈ ਕੋਰਟ ਦੇ ਆਰਡਰ ਸੀਗੇ, ਉਹਨਾਂ ਵੀ ਉਹ ਵੀ ਨਹੀਂ ਉਹਨਾਂ ਨੇ ਲਾਏ।
ਨਾ ਪੁਲਿਸ ਵਾਲਿਆਂ ਸੁਣੀ ਆ, ਨਾ
ਉਹਨਾਂ ਨੇ ਉਹ ਵੀ ਪੁਲਿਸ ਵਾਲਿਆਂ ਨੇ ਵੀ ਉਹਦੀ ਸਾਈਡ ਲਈ। ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਨਹੀਂ ਅੱਜ ਤੱਕ। ਹੁਣ ਸਾਨੂੰ ਮੇਰੀ ਮਾਂ ਨੂੰ ਸਾਨੂੰ ਇਨਸਾਫ ਚਾਹੀਦਾ ਸਾਡੇ ਪਿਓ ਦੀ ਮੌਤ ਦਾ, ਕਿ ਜਿਹੜੀ ਉਹਦੀ ਬਲੈਕਮੇਲਿੰਗ ਦਾ ਕਰਕੇ ਹੋਈ ਆ। ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ।
ਇਹ ਟੈਨਸ਼ਨ
ਇਹ ਬਲੈਕਮੇਲ ਕਰਦੇ ਪੰਜਾਂ ਮਹੀਨਿਆਂ ਤੋਂ, ਪੰਜ ਮਹੀਨਿਆਂ ਤੋਂ ਬਲੈਕਮੇਲ ਕੀਤਾ ਜਾ ਰਿਹਾ ਸੀਗਾ, ਪੰਜਾਂ ਮਹੀਨਿਆਂ ਤੋਂ।
ਦਿਹਾੜੀ ਚਾਰ ਚਾਰ ਚੱਕਰ ਮਾਰਦੀ। ਮੌਤ ਅੱਠ ਲੱਖ ਮੰਗਦੀ। ਅੱਠ ਮੇ ਮੇਰਾ ਰਣਜੀਤ ਕੌਰ ਨਾਂ ਆ।
ਰਣਜੀਤ ਕੌਰ।
ਮੇਰੇ ਪਤੀ ਦਾ ਦਰਦ ਹੋ ਗਿਆ, ਉਹਨੇ ਧੱਕਾ ਕੀਤਾ ਮੇਰੇ ਨਾਲ।
ਕਿੱਥੋਂ ਦੇ ਰਹਿਣ ਵਾਲੇ ਜੀ, ਕਿੱਥੋਂ ਦਾ ਮਸਲਾ ਹੈ?
ਟੈਨਸ਼ਨ ਨਾਲ ਮਕਬੂਲਪੁਰੇ।
ਅਸੀਂ ਮਕਬੂਲਪੁਰਾ ਬਾਬਾ ਸੰਗ ਸਿੰਘ ਨਗਰ, ਮਕਬੂਲਪੁਰਾ ਬਾਬਾ ਸੰਗ ਸਿੰਘ ਦਾ ਮਸਲਾ।
ਕੀ ਕੀ ਮਸਲਾ ਕੀ ਹੈ ਸਰ?
ਮੇਰੇ ਪੁੱਤ ਦਾ ਹੀ, ਉਹਨੂੰ ਥਾਣੇ ਜੇਲ੍ਹ 'ਚ ਵੀ ਕਰਵਾਤਾ ਤੇ ਫੈਸਲਾ ਨਹੀਂ ਕਰਦੀ। ਉਹਦੇ ਅੱਠ ਲੱਖ ਰੁਪਈਆ ਮੰਗਦੀ ਆ।
ਝੂਠੀਆਂ ਦਰਖਾਸਤਾਂ ਪਾ ਪਾ ਕੇ ਪੁਲਿਸ ਨਾਲ ਮਿਲ ਕੇ ਇਹਨੇ ਇੱਥੋਂ ਤੱਕ ਪਹੁੰਚਾਇਆ।
ਮੇਰੇ ਕੋਲ ਅੱਠ ਲੱਖ ਰੁਪਈਆ ਮੰਗਦੀ ਆ। ਮੇਰੇ ਕੋਲ ਅੱਠ ਲੱਖ ਹੈ ਨਹੀਂ ਆ, ਮੈਂ ਕਿੱਥੋਂ ਦਵਾਂ?
ਮੇਰੇ ਪਾਪਾ ਦੀ ਡੈਥ ਇਹਦਾ ਕਰਕੇ ਹੋਈ ਆ।
ਮੈਂ ਕਿੱਥੋਂ ਦਵਾਂ? ਮੇਰੇ ਪਤੀ ਦੇ ਹੱਤਿਆ ਹੋ ਗਈ, ਮੇਰੇ ਪਤੀ ਨੂੰ ਅਟੈਕ
ਅੱਠ ਲੱਖ ਰੁਪਈਆ ਮੰਗਦੀ ਟੈਨਸ਼ਨ।
ਅੱਠ ਲੱਖ ਰੁਪਏ ਦੇ ਸਾਡੇ ਕੋਲ ਸਬੂਤ ਹੈਗੇ, ਮੰਗਦੀ ਆ, ਅੱਠ ਲੱਖ ਰੁਪਇਆ ਮੰਗਦੀ ਸੀਗੀ।
ਹੋ ਗਿਆ। ਮੇਰੇ ਪਤੀ ਨੇ ਓਏ, ਮੇਰੇ ਪਤੀ ਧੱਕਿਆ, ਮੇਰੇ ਪਤੀ ਨਾਲ ਧੱਕਾ ਕੀਤਾ, ਮੇਰੇ ਪਤੀ ਨਾਲ ਧੱਕਾ ਕੀਤਾ।
ਪਹਿਲੋਂ ਮੰਗਦੀ ਤਿੰਨ ਲੱਖ, ਜਦੋਂ ਤਿੰਨ ਲੱਖ ਦਾ ਫੈਸਲਾ ਫਿਰ ਅੱਠ ਲੱਖ
ਮੁੜ ਕੇ ਤਿੰਨ ਲੱਖ ਮੰਗਦੀ, ਮੁੜ ਕੇ ਅੱਠ ਲੱਖ ਤੇ ਆ ਗਈ। ਅੱਧੀ ਅੱਠ ਲੱਖ।
ਮੇਰਾ ਨਾਮ ਪ੍ਰੇਮ ਸਿੰਘ ਆ, ਮੈਂ ਇਹ ਝੰਜੋਟੀ ਦਾ ਰਹਿਣ ਵਾਲਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਮੇਰਾ ਜੀਜਾ ਜੀ ਆ।
ਅੱਛਾ ਜੀ।
ਮੁੰਡੇ ਨੇ ਰਿਲੇਸ਼ਨ ਹੀ, ਕੁੜੀ ਦੀ ਮਾਂ ਨੇ ਮੁੰਡੇ ਨੂੰ ਉੱਥੇ ਲਵਾਇਆ ਸੀ ਕਲਫਾ ਬੰਦ ਦੇ ਵਿੱਚ। ਉੱਥੇ ਇਹਨਾਂ ਦੀ ਗੱਲਬਾਤ ਬਣੀ, ਇਹ ਮਰਜ਼ੀ ਦੇ ਨਾਲ ਰਿਲੇਸ਼ਨ ਹੁੰਦੇ ਰਹੇ ਆ। ਮੁੜ ਕੇ ਬਲੈਕਮੇਲ ਕਰਦੇ ਰਹੇ ਵੀ ਵਿਆਹ ਕਰਾ। ਮੁੰਡਾ ਆਂਦਾ ਸੀ ਮੈਂ ਵਿਆਹ ਨਹੀਂ ਕਰਾਉਣਾ। ਨੇ ਵਿਆਹ ਕਿਤੇ ਹੋਰ ਕੇ ਕਰਾ ਕੇ ਤੇ ਹੁਣ ਇਹਨਾਂ ਕੋਲ ਡਿਮਾਂਡ ਕਰਦੇ ਰਹੇ ਅੱਠ ਲੱਖ ਰੁਪਈਆ ਸਾਨੂੰ ਦਓ, ਫਿਰ ਅਸੀਂ ਫੈਸਲਾ ਕਰਨਾ। ਥਾਣੇ 'ਚ ਵੀ ਧੱਕੇ ਖਾਂਦੇ ਰਹੇ, ਪਰ ਸਾਡਾ ਕੋਈ ਨਹੀਂ ਸੁਣਦਾ ਰਿਹਾ ਵੀ।
ਹੁਣ ਤੁਸੀਂ ਥਾਣੇ ਗਏ ਤੇ ਥਾਣੇ ਵਾਲਿਆਂ ਨੇ ਕੀ ਕਿਹਾ ਤੁਹਾਨੂੰ?
ਥਾਣੇ ਵਾਲੇ ਨੇ ਸਾਡਾ ਪਰਚਾ ਨਹੀਂ ਦਰਜ ਕੀਤਾ ਵੀ, ਸਾ ਬਣ ਨਹੀਂ ਸਕਦਾ ਵੀ, ਸਾਨੂੰ ਇਨਸਾਫ ਚਾਹੀਦਾ ਵਾ।
ਕਹਿੰਦੇ ਬਣ ਨਹੀਂ ਸਕਦਾ।
ਸਾਡਾ ਜੀਜਾ ਮਰ ਗਿਆ, ਮੁੰਡਾ ਸਾਡਾ ਵੀ ਜੇਲ੍ਹ ਦੇ ਵਿੱਚ ਘਲਾਇਆ ਹੋਇਆ ਉਹਨੇ।
ਇੱਥੇ ਹੁਣ ਕੋਈ ਪਹੁੰਚਿਆਗਾ ਪੁਲਿਸ ਪ੍ਰਸ਼ਾਸਨ ਅਧਿਕਾਰੀ?
ਨਾ ਕੋਈ ਨਹੀਂ, ਅਜੇ ਤੱਕ ਨਹੀਂ ਕੋਈ ਪਹੁੰਚਿਆ ਵੀ। ਅਸੀਂ ਉਹਨਾਂ ਦੇ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲਿਆ। ਇਸ ਲਈ ਜਿਹਨੇ ਡੈਥ ਹੋਈ, ਪਹਿਲਾਂ ਲੱਖ ਲੱਖ ਤੋਂ ਅੱਠ ਲੱਖ ਆਂਦੀ, ਅੱਠ ਲੱਖ ਰੁਪਇਆ ਕਿੱਥੋਂ ਦੇਣ? ਅੱਠ ਲੱਖ ਦਾ ਥਾਂ ਨਹੀਂ ਜਿਹੜਾ ਵੇਚ ਕੇ ਦੇ ਦੇਣ। ਇੱਕ ਤੇ ਕਮਰਾ ਸਾਰਾ, ਇੱਕ ਹੀ ਰਸੋਈ ਆ ਤੇ ਪ- ਪੰਜੀ ਗਜ ਸਾਰੀ ਜਗ੍ਹਾ ਵਾ ਤੇ ਅਸੀਂ ਕਿੱਥੋਂ ਅੱਠ ਲੱਖ ਰੁਪਇਆ ਦੇਈਏ?
ਤੇ ਸਾਰਿਆਂ ਨੂੰ ਜੈ ਵਾਲਮੀਕੀ ਜੀ। ਮੇਰਾ ਨਾਮ ਕਰਨ ਵੇਰਕਾ ਜੀ। ਇਹ ਕਿੰਨੇ ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ, ਲੜਕੇ ਦੇ ਤੇ ਲੜਕੀ ਦੇ ਰਿਲੇਸ਼ਨ ਸੀ, ਪਰ ਰਿਲੇਸ਼ਨ 'ਚ ਲੜਕਾ ਪਿੱਛੇ ਹਟ ਗਿਆ ਤੇ ਉਹਦੇ ਕਰਕੇ ਲੜਕੀ ਤੇ ਲੜਕੀ ਦੇ ਮਾਂ ਨੇ ਉਹਦੇ ਉੱਤੇ ਤਿੰਨ ਸੌ ਛਿਹੱਤਰ ਦਾ ਪਰਚਾ ਬਲਾਤਕਾਰ ਦਾ, ਵਿਦ ਉਹਦੀ ਲੜਕੇ ਦੇ ਮਦਰ ਤੇ ਵੀ, ਫਾਦਰ ਤੇ ਵੀ। ਇਹ ਕਿੱਦਾਂ ਦਾ ਲਾਅ ਆ? ਰਿਲੇਸ਼ਨ ਇਕੱਠੇ ਰਹਿੰਦੇ ਆ, ਬਾਅਦ 'ਚੋਂ ਜੀ ਜੇ ਵਿਆਹ ਨਾ ਕਰਵਾਓ ਜਾਂ ਕੁਛ ਆ ਤੇ ਇਹ ਬਲਾਤਕਾਰ ਦਾ ਪਰਚਾ ਦਰਜ ਕਰਵਾ ਦਿੰਦੇ ਆ। ਔਰ ਤੋਂ ਬਾਅਦ ਇਹਨਾਂ ਵੱਲੋਂ ਅੱਠ ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਆ ਵੀ ਅੱਠ ਲੱਖ ਦੋ ਤੇ ਪਰਚੇ ਅਸੀਂ ਜਿਹੜੇ ਆ ਕੈਂਸਲ ਕਰਵਾ ਦਿੰਦੇ ਆ। ਇਹ ਬਿਲਕੁਲ ਇਨਸਾਫ ਨਹੀਂ ਆ। ਤੇ ਜਿਹਦੇ ਕਰਕੇ ਜੋ ਦਬਾਅ ਪਾਇਆ ਜਾ ਰਿਹਾ ਸੀ ਲੜਕੀ ਵੱਲੋਂ ਜਾਂ ਲੜਕੀ ਦੀ ਮਾਂ ਵੱਲੋਂ, ਮਾਂ ਪਿਓ ਵੱਲੋਂ, ਜੋ ਕਿ ਉਹਦੇ ਫਾਦਰ ਕੋਲੋਂ ਵੀ ਪੈਸੇ ਮੰਗਦੇ ਸੀ ਬਾਰ-ਬਾਰ ਕਾਲਾਂ ਕਰਕੇ ਵੀ ਅਸੀਂ ਇੱਦਾਂ ਕਰ ਦਿੰਦੇ, ਇਹਨਾਂ ਦੀਆਂ ਗਲੀਆਂ ਜਾ ਕੇ ਧਮਕੀਆਂ, ਲੜਕੇ ਨੂੰ ਧਮਕੀਆਂ ਵੀ ਜੇਲ੍ਹ 'ਚ ਵੀ ਮਰਵਾ ਦਾਂਗੇ। ਉਹਦੇ ਕਰਕੇ ਜੋ ਕਿ ਰਾਤ ਨੂੰ ਉਹਨਾਂ ਦੀ ਡੈਥ ਹੋ ਚੁੱਕੀ ਆ, ਸਵੇਰੇ ਸੌਰੀ ਡੈਥ ਹੋ ਚੁੱਕੀ ਆ। ਇਸ ਕਰਕੇ ਜੇ ਆਪਾਂ ਥਾਣੇ ਗਏ ਆ ਐਸਐਚਓ ਕੋ, ਐਸਐਚਓ ਕਹਿੰਦਾ ਮੇਰੇ ਵੱਸ 'ਚ ਦੀ ਗੱਲ ਨਹੀਂ ਆ, ਮੈਂ ਕੁਛ ਨਹੀਂ ਕਰ ਸਕਦਾ, ਤੁਸੀਂ ਜੋ ਕਰਨਾ ਕਰ ਲਓ।
ਇਹ ਵੇਖੋ ਜੀ, ਇਹ ਹਾਲਾਤ ਨੇ ਇਹ ਪੁਲਿਸ ਵਾਲਿਆਂ ਦੇ, ਇਹ ਪੁਲਿਸ ਪ੍ਰਸ਼ਾਸਨ ਦੇ, ਇਹ ਬਹੁਤ ਲੋਕਾਂ ਨਾਲ ਧੱਕਾ ਹੋ ਰਿਹਾ ਵਾ। ਇਸ ਕਰਕੇ ਅਸੀਂ ਬੇਨਤੀ ਕੀਤੀ ਆ ਵੀ ਇਹ ਇਨਸਾਫ ਦਿਲਵਾਇਆ ਜਾਵੇ। ਇਸ ਕਰਕੇ ਪੁਲਿਸ ਨੂੰ ਵੀ ਅਸੀਂ ਕਹਿੰਦੇ ਆ ਵੀ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ ਬਕਾਇਦਾ। ਇਹੋ ਜਿਹੀ ਇਦਾਂ ਦਾ ਲੋ ਅਸੀਂ ਕੀ ਕਰਨਾ ਵਾ, ਜਿਹਦੇ 'ਚ ਲੜਕੇ ਦੀ ਕਿਸੇ ਦੀ ਲੜਕੀਆਂ ਆਉਂਦੀਆਂ ਵਾ, ਆਪਾਂ ਜੀ ਰਿਲੇਸ਼ਨ ਰੱਖਦੀਆਂ ਵਾ ਤੇ ਸਿੱਧਾ ਬਾਅਦ 'ਚੋਂ ਪੈਸੇ ਦੀ ਡਿਮਾਂਡ ਕਰਨ ਲੱਗ ਪੈਂਦੀਆਂ। ਇਹ ਕਿੱਦਾਂ ਦਾ ਲੋ ਜੀ? ਰਿਲੇਸ਼ਨ 'ਚ ਇਕੱਠੇ ਰਹਿੰਦੇ ਆ, ਜੇ ਵਿਆਹ ਨਹੀਂ ਹੁੰਦਾ ਤੇ ਆਪਾਂ ਤਿੰਨ ਸੌ ਛਿਹੱਤਰ ਦਾ ਬਲਾਤਕਾਰ ਦਾ ਪਰਚਾ, ਉਹਦੇ ਮਾਂ ਪਿਓ ਤੇ ਪਰਚਾ। ਮਾਂ ਪਿਓ ਦਾ ਕੀ ਕਸੂਰ ਆ? ਮਾਂ ਪਿਓ ਦਾ ਥੋੜੀ ਕਸੂਰ ਆ। ਦੋਨਾਂ ਦੇ ਧਾਰਾਵਾਂ ਲਾਤੀਆਂ ਗਈਆਂ ਤਿੰਨ ਸੌ ਛਿਹੱਤਰ ਦੀ, ਮਾਂ ਪਿਓ ਤੇ ਕਾਹਦੀ ਬਣਦੀ ਸੀ ਜੀ?
ਹੁਣ ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ?
ਪ੍ਰਸ਼ਾਸਨ ਵੱਲੋਂ ਕੋਈ ਆਸ਼ਵਾਸਨ ਨਹੀਂ ਦਵਾਇਆ ਗਿਆ। ਐਸਐਚਓ ਵੱਲੋਂ, ਐਸਐਚਓ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ, ਮੇਰੇ ਹੱਥ ਖੜੇ, ਮੈਂ ਪਰਚਾ ਨਹੀਂ ਕਰ ਸਕਦਾ। ਪਤਾ ਨਹੀਂ ਕਿਉਂ, ਜਾਂ ਉਹਨਾਂ ਕੋਲ ਪੈਸੇ ਚੁੱਕ ਚੁੱਕਾ ਵਾ। ਇਹ ਕੋਈ ਬਣਦਾ ਨਹੀਂ ਆ ਤੁੱਕ ਵੀ ਮੈਂ ਕੁਛ ਨਹੀਂ ਕਰ ਸਕਦਾ। ਤੂੰ ਆ ਯਾਰ, ਉੱਥੇ ਆ ਕੇ ਉਹਨਾਂ ਦੇ ਘਰ ਆ, ਵੇਖ ਆ ਕੇ ਵੀ ਕੀ ਗੱਲ ਆ। ਆ ਇੰਨਾ ਇਕੱਠ ਇਕੱਠਾ ਹੋਇਆ ਸਾਰਾ ਮਹੱਲੇ ਦਾ, ਇਹ ਸਿਰਫ ਇਨਸਾਫ ਨਹੀਂ ਮਿਲਿਆ ਇਸ ਕਰਕੇ ਇਕੱਠਾ ਹੋਇਆ ਵਾ। ਵੇਖੋ ਜੀ, ਜੇ ਨਹੀਂ ਮਸਲਾ ਹੱਲ ਹੁੰਦਾ, ਜਿੱਦਾਂ ਡੈੱਡ ਬੋਡੀ ਆ, ਅਸੀਂ ਪਰਿਵਾਰ ਦੇ ਨਾਲ ਆ। ਪਰਿਵਾਰ ਸਾਰਾ ਕਹਿੰਦਾ ਜੀ ਇੱਥੇ ਰੱਖਣੀ ਅਸੀਂ ਬੋਡੀ ਤੇ ਸੜਕ ਇਦਾਂ ਹੀ ਜਾਮ ਰਹੂਗੀ ਜੀ ਪਰਿਵਾਰ ਵੱਲੋਂ।
ਪਤਾ ਨਹੀਂ, ਦੱਸਣ ਦੇ ਵੀ ਡੈਥ ਜੀ ਹੋ ਗਈ, ਕੋਈ ਟੈਨਸ਼ਨ ਕਾਰਨ ਕਿਸੇ ਦੀ ਕੋਈ ਪ੍ਰੋ- ਹੋਈ ਹੋਣੀ ਗੱਲਬਾਤ। ਬਾਕੀ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ, ਫਿਰ ਉਸ ਹਿਸਾਬ ਨਾਲ ਵੇਖ ਲੈਂਦੇ ਅਫਸਰ।
ਨਹੀਂ, ਇਹਨਾਂ ਵੱਲੋਂ ਕਿਹਾ ਗਿਆ ਜੀ ਬ- ਬ- ਇਹਨਾਂ ਨੂੰ ਫਸਾਇਆ ਜਾ ਰਿਹਾ, ਅੱਠ ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ ਪਰ
ਨਹੀਂ, ਸਾਨੂੰ ਇਹ ਮੇਰੇ ਬਾਰੇ ਹਜੇ ਕੋਈ ਨੌਲੇਜ, ਮੈਂ ਤਾਂ ਹਜੇ ਦੋ ਮਿੰਟ ਹੀ ਹੋਏ ਆਏ ਨੂੰ ਤੇ ਇਹਨਾਂ ਨੂੰ ਧਰਨਾ ਦਿੱਤਾ ਸੀ। ਮੈਂ ਇਹਨਾਂ ਨੂੰ ਪੁੱਛ ਰਿਹਾ ਵੀ ਕੀ ਗੱਲਬਾਤ ਹੈ, ਦੱਸੋ ਸਾਨੂੰ। ਪੁਲਿਸ ਸਾਰਿਆਂ ਦੀ ਹੈਲਪ ਵਾਸਤੇ ਆ, ਇਹਨਾਂ ਦੀ ਹੈਲਪ ਵਾਸਤੇ ਹੀ ਬੈਠੀ ਆ।
ਸਰ, ਇਹਨਾਂ ਵੱਲੋਂ ਕਿਹਾ ਕਿ ਐਸਐਚਓ ਕੋ ਵੀ ਗਏ, ਉਹਨਾਂ ਨੇ ਵੀ ਸਾਨੂੰ ਕੋਈ ਆਸ਼ਵਾਸਨ ਨਹੀਂ ਦਵਾਇਆ ਜੀ।
ਨਹੀਂ ਨਹੀਂ, ਇਹ ਕੋਈ ਗੱਲਬਾਤ ਨਹੀਂ ਹੈ, ਐਵੇਂ ਐਵੇਂ ਬਦਨਾਮ ਕਰਨ ਜੋ ਮਰਜ਼ੀ ਗੱਲਾਂ ਕਰੀ ਜਾਈਏ, ਗੱਲ ਦਾ ਕੋਈ ਮੁੱਲ ਥੋੜ੍ਹੀ ਆ। ਜਦੋਂ ਸਿਆਣੇ ਬੰਦੇ ਆਉਣ, ਆਪਣੀ ਗੱਲ ਕਰਨ, ਆਪਣੀ ਆਪਣਾ ਪੱਖ ਰੱਖਣ, ਜਿਹੜੀ ਗੱਲ ਬਣਦੀ ਵੇਖ ਲੈਣਗੇ। ਪੁਲਿਸ ਅਫਸਰ ਕਾਹਦੇ ਵਾਸਤੇ ਬੈਠੇ ਆ?
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਬਿਲਕੁਲ ਮਿਲੇਗਾ, ਗੁਰੂ ਮਹਾਰਾਜ ਦੀ ਕਿਰਪਾ, ਸਾਰਿਆਂ ਨੂੰ ਇਨਸਾਫ ਮਿਲੇਗਾ।